ਸਰਕਾਰ ਦੀ ਮੈਨੇਜਮੈਂਟ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਜੀਵੀਕੇ ਦੀ ਮੈਨੇਜਮੈਂਟ ਮੁਰਦਾਬਾਦ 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 ਇਥੋਂ ਦਾ ਪ੍ਰਸ਼ਾਸਨ ਮੁਰਦਾਬਾਦ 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 ਸਾਡਾ ਇੱਕ ਜਿੰਦਾਬਾਦ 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 ਸਾਡਾ ਇੱਕ ਜਿੰਦਾਬਾਦ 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 ਹੰਕਿਨਾ ਜੀ ਆਪਣਾ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਸੂਬਾ ਪ੍ਰਧਾਨ ਕੀ ਮਾਮਲਾ ਜਿਹੜਾ ਤਰਨਪਾੜ ਦੇ ਬਾਅਦ ਨਾਰੇਬਾਰੀ ਕੀਤੀ ਜਾ ਰਹੀ ਜੀ ਮਾਮਲਾ ਸਾਰਾ ਏਹਦਾ ਏ ਆ ਜੀ ਕਿ ਅਸੀਂ ਕੁਝ ਪਿਛਲੇ ਦਿਨਾਂ ਤੋਂ ਸਾਡੇ ਨਿੱਜੀ ਜੋ ਮਸਲੇ ਸੀ ਉਹਦੇ ਆਧਾਰ ਤੇ ਸਾਡਾ ਜੋ ਸਟ੍ਰਾਈਕ ਕੀਤੀ ਸੀ ਉਸ ਸਟਾਈਕ ਦੇ ਸਟਾਈਕ ਦੇ ਆਧਾਰ ਤੇ ਸਾਡੇ ਠੇਕੇਦਾਰ ਵੱਲੋਂ 4 ਦਿਨ ਦੀ ਸਾਡੀ ਟੈਂਡੈਂਸ ਕੱਟੀ ਜਾ ਰਹੀ ਹੈ ਜੀ ਤੇ ਇਸ ਦੇ ਆਧਾਰ ਤੇ ਅਸੀਂ ਜੋ ਪਲਾਂਟ ਹੈੱਡ ਸਾਹਿਬ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਵੀ ਸਾਨੂੰ ਅੱਗੋਂ ਮਤਲਬ ਸਾਡਾ ਹਾਲ ਤਾਂ ਕੀ ਕਰਨਾ ਸੀ ਅਸੀਂ ਵਾਰ-ਵਾਰ ਮੰਗ ਪੱਤਰ ਵੀ ਦਿੱਤੇ ਮਿੰਤਾਵਾਂ ਵੀ ਚਲੋ ਕੀਤੀਆਂ ਜੀ ਕਿੱਕ ਚਲੋ ਵਰਕਰ ਦਾ ਜਦ ਤੱਕ ਨੁਕਸਾਨ ਹੋ ਰਿਹਾ ਸਾਰ ਇਦਾਂ ਨਾ ਕਰੀਏ ਪਰ ਅੱਗੋਂ ਜੋ ਡਰਾਇਆ ਤੇ ਧ ਕਿ ਅਗਰ ਜੇ ਤੁਸੀਂ ਇਹ ਸੋਚਦੇ ਜੇ ਮਨ ਦੇ ਵਿੱਚ ਕਿ ਜੇ ਪਲਾਂਟ ਤੁਹਾਡੇ ਬਿਨਾ ਨਹੀਂ ਚੱਲਦਾ ਤਾਂ ਪਲਾਂਟ ਜਿਹੜਾ ਤੁਹਾਡੇ ਬਿਨਾ ਵੀ ਚੱਲ ਜੂਗਾ ਕਿਹੜੀਆਂ ਮੰਗਾਂ ਤੁਹਾਡਾਂ ਤੇ ਕਿਹਨਾ ਵੇਲੇ ਧਮਕਾਇਆ ਜਾ ਰਿਹਾ ਮੰਗਾਂ ਸਰ ਸਾਡੀਆਂ ਛੋਟੇ ਛੋਟੇ ਮਸਲੇ ਆ ਜੀ ਇੱਕ ਤਾਂ ਸਰ ਸਾਡਾ ਜੀ ਜੋ ਸੇਫਟੀ ਲੈਟਰ ਇਸ਼ੂ ਆ ਸੈਲੀ ਜਾਂ ਇਨਕਰੀਮੈਂਟ ਗ੍ਰੈਜੂਏਟ ਬੋਨਸ ਇਹਨਾਂ ਦੇ ਛੋਟੇ ਛੋਟੇ ਮਸਲਿਆਂ ਦੇ ਆਧਾਰ ਤੇ ਅਸੀਂ ਜੋ ਪਲਾਂਟ ਹੈੱਡ ਸਾਹਿਬ ਨਾਲ ਗੱਲ ਕੀਤੀ ਆ ਕਿ ਸਾਰੇ ਸਾਨੂੰ ਜਿਹੜੇ ਦਵਾਏ ਜਾਣ ਜੋ ਵਰਕਰਾਂ ਦੇ ਬਣਦੇ ਹੱਕ ਆ ਉਸ ਪੂਰੇ ਦਿੱਤੇ ਜਾਣ ਕੀ ਨਾਮ ਪਲਾਂਟ ਦਾ ਗੋ ਸਾਹਿਬ ਕੀ ਮੰਗ ਕੀ ਕਰਦੇ ਜੀ ਮੰਗ ਸਰ ਸਾਡੀ ਇਹੀ ਆ ਪਹਿਲਾਂ ਤਾਂ ਸਰਕਾਰ ਵੱਲੋਂ ਅਸੀਂ ਚਲੋ ਪਿੱਠਾ ਥਾਪੜ ਦਿਆਂ ਸਰਕਾਰ ਨੇ ਸਾਡਾ ਜਿਹੜਾ ਪ੍ਰਾਈਵੇਟ ادارਾ ਸੀ ਨੂੰ ਸਰਕਾਰ ਦੇ ਅੰਦਰ ਲਿਆਂਦਾ ਪਰ ਉਹ ਸਰਕਾਰ ਨੇ ਵੀ ਇੱਕ ਟਾਵਾ ਟੋਣ ਵਾਲੀ ਨੀਤੀ ਜੋ ਕੀਤੀ ਹੋਈ ਆ ਕਿ ਨਾ ਤਾਂ ਇਥੋਂ ਦਾ ਕੋਈ ਸਰਕਾਰੀ ਮੈਂਡਮੈਂਟ ਦਾ ਅਧਿਕਾਰੀ ਪਹੁੰਚਿਆ ਤੇ ਨਾ ਹੀ ਕੋਈ ਸਰਕਾਰ ਨੇ ਆਪਣਾ ਅਜੇ ਤੱਕ ਨੁਮਾਇੰਦਾ ਇੱਥੇ ਲਾਇਆ ਜੀ ਜਦੋਂ ਤੁਸੀਂ ਅਸੀਂ ਇਥੋਂ ਦੀ ਜੀਵੀਕੇ ਦੀ ਮੈਨੇਜਮੈਂਟ ਦਾ ਗੱਲ ਕਰਦੇ ਆ ਤਾਂ ਉਹ ਇਹੀ ਕਹਿੰਦੇ ਵਾਰ-ਵਾਰ ਕਿ ਤੁਸੀਂ ਉੱਪਰ ਗੱਲ ਕਰੋ ਉੱਪਰ ਗੱਲ ਕਰੋ ਜਦਕਿ ਪਲਾਂਟ ਹੈੱਡ ਤਾਂ ਤੁਸੀਂ ਹੋ ਜੀ ਜਦ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ ਹੋਵੇ ਅਸੀਂ ਉਸ ਨਾਲ ਗੱਲ ਕਰੀਏ ਔਰ ਜਾਇਏ ਅਸੀਂ ਕਿੰਨੇ ਵੀ ਤੁਸੀਂ ਠੇਕੇਦਾਰਾਂ ਦੇ ਵਿਰੁੱਧ ਐਕਸ਼ਨ ਕਿਉਂ ਨਹੀਂ ਲੈ ਰਹੇ ਉਹ ਕਹਿੰਦੇ ਮੇਰੇ ਹੱਥ 'ਚ ਪਾਵਰ ਨਹੀਂ ਹੈ ਜੀ ਦੇਖਿਆ ਜਾਵੇ ਤੁਸੀਂ ਅੰਦਰ ਧਰਨਾ ਲਗਾ ਕੇ ਬੈਠੇ ਹੋ ਤਾਂ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਜੀ ਜੀ ਸਰ ਉਹ ਵੀ ਤੁਹਾਡੇ ਸਾਹਮਣੇ ਅਸੀਂ ਆਏ ਆ ਤਾਂ ਮੀਡੀਆ ਨੂੰ ਵੀ ਕਹਿ ਰਹੇ ਕਿ ਨਹੀਂ ਅੰਦਰ ਨਹੀਂ ਜਾਂਦੀ ਕੋਈ ਅਥਰਾਇਜ਼ ਨਹੀਂ ਹੈ ਜੀ ਕੀ ਲੱਗਦਾ ਹੈ ਲੱਗਦਾ ਸਰ ਇਹੀ ਹੈ ਕਿ ਕੋਈ ਮਿਲੀ ਭੁਗਤਿਆ ਜੀ ਜੇ ਕੋਈ ਵਰਕਰ ਆਪਣੇ ਹੱਕਾਂ ਲਈ ਬੋਲਦਾ ਵਾ ਉਹਨੂੰ ਇੱਕ ਯੂਨੀਅਨ ਦਾ ਮੁੱਦਾ ਬਣਾ ਕੇ ਗੱਲ ਕੀਤੀ ਜਾਂਦੀ ਆ ਕਿ ਯੂਨੀਅਨ 'ਚ ਕਿਉਂ ਜਾ ਰਿਹਾ ਫਿਰ ਉਹ ਵਰਕਰ ਤੇ ਦਬਾਅ ਪਾਇਆ ਜਾਂਦਾ ਪ੍ਰੈਸ਼ਰ ਪਾਇਆ ਜਾਂਦਾ ਕਿ ਤੂੰ ਯੂਨੀਅ ਜੇ ਉਹ ਚਾਰੀ ਦੇ ਕਿ ਛੁੱਟੀ ਲੈਣੀ ਆ ਤਾਂ ਵੀ ਉਹਨੂੰ ਕੀਤਾ ਜਾਂਦਾ ਤੂੰ ਯੂਨੀਅਨ ਚੋਂ ਬਾਹਰ ਆ ਫਿਰ ਤੈਨੂੰ ਛੁੱਟੀ ਦੇਵਾਂਗੇ ਜੇ ਕਿਤੇ ਇਨਕਰੀਮੈਂਟ ਜਾਂ ਕੋਈ ਕੋਈ ਵੀ ਰਿਲੇਟਡ ਗੱਲ ਕਰਦਾ ਬਾਹਰ ਇਸ ਇਹੀ ਟਾਰਗੇਟ ਕੀਤਾ ਜਾਂਦਾ ਯੂਨੀਅਨ ਚੋਂ ਬਾਹਰ ਆ ਤੇ ਤੇਰਾ ਜਿਹੜਾ ਹੱਲ ਕਰਾਂਗੇ ਜਿਹੜਾ ਅੰਦਰ ਤਾਂ ਨਾ ਲਗਾਇਆ ਗਿਆ ਕਿੰਨਾ ਸਮਾਂ ਲੱਗਦਾ ਇਹ ਸਰਾਂ ਮਿੱਥੇ ਸਮਝੇ ਲਿਆ ਇਹ ਫਿਲਹਾਲ ਸਿਮਰ ਕੰਪਨੀ ਵੱਲੋਂ ਸਿਮਰ ਕੰਪਨੀ ਦੇ ਬਰਖਿਲਾਫ ਲਗਾਇਆ ਗਿਆ ਵਾ ਉਸ ਕਮੈਨੇਜਮੈਂਟ ਦੇ ਆਧਾਰ ਤੇ ਤੇ ਪਲਾਂਟ ਹੈਡ ਦੀ ਜੋ ਮੈਨੇਜਮੈਂਟ ਆ ਇਹਨਾਂ ਦੇ ਜੋ ਵੀ ਅਗਲਾ ਐਕਸ਼ਨ ਜਾਂ ਨੁਕਸਾਨ ਹੋਏਗਾ ਇਸ ਦੀ ਸਰਾਸਰ ਜ਼ਿੰਮੇਵਾਰ ਪਲਾਂਟ ਹੈਡ ਔਰ ਸਿਮਰ ਕੰਪਨੀ ਦੇ ਜੋ EMPLOYEES ਹੋਣਗੇ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਐਕਸ਼ਨ ਕੀ ਹੋਵੇਗਾ ਅਗਲਾ ਐਕਸ਼ਨ ਸਾਡਾ ਜੀ ਪੰਜਾਬ ਸੰਘਰਸ਼ ਮੋਰਚੇ ਦੇ ਬੈਨਰ ਹੇਡ ਜੋ ਕਾਲਾਂ ਦਿੱਤੀਆਂ ਅਸੀਂ ਉਹ ਵੀ 24 ਤਰੀਕ ਨੂੰ ਦਿੜਬਾਵੇਗੇ ਸਾਡੀ ਜਿਹੜੀ ਵੱਡੀ ਕਾਨਫਰੰਸ ਹੋਣ ਜਾ ਰਹੀ ਆ ਦਾਣਾ ਮੰਡੀ ਦੇ ਵਿੱਚ ਉਸ ਦੇ ਆਧਾਰ ਤੇ 20 ਤਰੀਕ ਨੂੰ ਪੰਜਾਬ ਸਰਕਾਰ ਦਾ ਪੁਤਲਾ ਵੀ ਫੁਕਿਆ ਜਾਊਗਾ ਔਰ ਅਗਲੇ ਲਾਂਡ ਜੋ ਐਕਸ਼ਨ ਆ ਫਿਰ ਅਸੀਂ ਵੱਡੇ ਰੋਸ ਤੇ ਵੱਡੇ ਕਿਸਾਨ ਸੰਘਰਸ਼ ਕਮੇਟੀ ਨਾਲ ਵੀ ਮਿਲ ਕੇ ਅਗਲੇ ਪ੍ਰੋਗਰਾਮ ਲੀਕਾਂਗੇ ਜੇ ਸਾਡਾ ਫਿਲਹਾਲ ਇਹ ਅੱਜ ਦਾ ਮੁੱਦਾ ਨਾ ਹੱਲ ਹੋਇਆ ਤਾਂ ਅਸੀਂ ਪੂਰੇ ਪਲਾਂਟ ਦੀ ਕਾਲ ਦੇ ਕੇ ਇਸੇ ਗੇਟ ਤੇ ਪਰਨਾ ਲਾ ਕੇ ਇਹਨਾਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ ਇਸ ਦੀ ਸਾਰਾ ਸਾਰ ਪਲਾਂਟ ਦੀ ਮੈਨੇਜਮੈਂਟ ਇਹ ਠੇਕੇਦਾਰ ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਜਸਵਿੰਦਰ ਸਿੰਘ ਬਰਾੜ ਜੀ ਕੀ ਕਹਿਣਾ ਚਾਹੋਗੇ ਜਿਹੜਾ ਥਰਮਲ ਪਾਰ ਦੇ ਬਾਹਰ ਧੰਨ ਲਾਗ ਨਾਰੇ ਭਾਈ ਕੀਤੀ ਜਾ ਰਹੀ ਹੈ ਇੱਕ ਸਮੋਂ ਪਹਿਲਾਂ ਜੀ ਬਲਕੇ ਇੰਕਰੀਮੈਂਟਰ ਦੇ ਖਿਲਾਫ ਸਾਡਾ ਧੰਨ ਲਗਿਆ ਸੀਗਾ ਆਪਣੀ ਸਿਮਰ ਕੰਪਨੀ ਦੇ ਉਸ ਦਿਨ 4 ਦਿਨ ਧਰਨਾ ਚੱਲਿਆ ਮੰਗਾ ਮੰਨਿਆ ਗਿਆ ਰਿਟਨ ਦੇ ਵਿੱਚ ਹੋ ਗਿਆ ਸੀਗਾ ਪਰ ਉਹ ਜਿਹੜੀ 4 ਦਿਨ ਦੀ ਅਟੈਂਡੈਂਸ ਕੱਢ ਦਿੱਤੀ ਗਈ ਉਸ ਦੇ ਰੋਸ ਦੇ ਵਜੋਂ ਅੱਜ ਜੋ ਗੱਲ ਹੋਈ ਉਹ 4 ਦਿਨਾਂ ਦੀ ਅਟੈਂਡੈਂਸ ਨਹੀਂ ਦੇ ਰਹੇ ਪਲਾਂਟ ਹੈੱਡ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਸਾਫ਼ ਹੀ ਮਨਾਂ ਕਰਤਾ ਹੈਲਪ ਤਾਂ ਕੀ ਕਰਨੀ ਸੀ ਉਸ ਦੇ ਰੋਸ ਦੇ ਵਿੱਚ ਫਿਰ ਅੱਜ ਅਸੀਂ ਧਰਨਾ ਲਾਇਆ ਤੇ ਬਾਕੀ 1.5 ਸਾਲ ਤੋਂ ਇਹ ਮਤਲਬ ਕਿ ਸਾਨੂੰ ਕੋਈ ਇੰਕਰੀਮੈਂਟ ਨਹੀਂ ਕੰਪਨੀ ਨੇ ਟੈਂਡਰ ਮਹੀਨਾ-ਮਹੀਨਾ 2-2 ਮਹੀਨੇ ਕਰਕੇ ਵਧਾ ਰਹੇ ਆ ਸਭ ਤੋਂ ਵੱਡੀ ਗੱਲ ਪੰਜਾਬ ਸਰਕਾਰ ਨੇ ਸਾਨੂੰ 5% ਇੰਕਰੀਮੈਂਟ ਦਿੱਤਾ ਉਹ ਸਾਡੀ ਪੇਮੈਂਟ ਦੇ ਵਿੱਚ ਐਡ ਨਹੀਂ ਕੀਤਾ ਉਹ ਅਲੱਗ ਪਾ ਰਿਹਾ ਜਿਵੇਂ ਪੇਮੈਂਟ 15000 ਹੈ ਤੇ ਉਹ ਜਿਹੜਾ 5-600 ਰੁਪਏ ਅਲੱਗ ਪਾਉਂਦੇ ਆ ਸਾਡੀ ਇਹ ਵੀ ਮੰਗਾ ਵੀ ਉਹ ਸਾਡਾ ਐਡ ਕੀਤਾ ਜਾਵੇ ਵਿੱਚ ਜੋ ਵਰਕਰਾਂ ਦਾ 5-700 ਰੁਪਿਆ ਫਾਇਦਾ ਹੋ ਲਈ ਕਿੰਨਾ ਕਿੰਨਾ ਵੱਲ ਖਰਚਾ ਖਰਾਬ ਕੀਤਾ ਜਾ ਰਿਹਾ ਇਹ ਕੰਪਨੀਆਂ ਕਰਨ ਨੂੰ ਸਾਡੀ ਮਿਲਕੋ ਕੰਪਨੀ ਐਚਪੀ ਦੇ ਵਿੱਚ ਉਹਨਾਂ ਕੰਨਿਓ ਮੈਨੇਜਮੈਂਟ ਤੱਕ ਨਹੀਂ ਉਹ ਜਮਾਈਆਂ ਨੇ ਰੈਡਿੰਗ ਮਿਲੀ ਤੋਂ ਵੀ ਇਹਨਾਂ ਦਾ 5-700 ਰੁਪਿਆ ਵਧਣਾ ਚਾਹੀਦਾ ਪਹਿਲੀ ਕਹਾ ਤਾਂ 2-3 ਸਾਲ ਹੋ ਗਏ ਉਹ ਇੰਕਰੀਮੈਂਟਿੰਗ ਲੱਗਿਆ ਜੇ ਗਵਰਨਮੈਂਟ ਨੇ ਦਿੱਤਾ ਹੈ ਤਾਂ ਉਹ ਵੀ ਸਾਡੀ ਪੇਮੈਂਟ ਦੇ ਵਿੱਚ ਐਡ ਨਹੀਂ ਕਰ ਰਿਹਾ ਕਿਹੜੇ ਅਧਿਕਾਰੀ ਵੱਲੋਂ ਜਦੋਂ ਖਜਲ ਖਾਬ ਕੀਤਾ ਜਾ ਰਿਹਾ ਸਾਨੂੰ ਮਤਲਬ ਸਾਰੀ ਪੂਰੀ ਤੇ ਪੂਰੀ ਮੈਨੇਜਮੈਂਟ ਇਹਦਾ ਜੀਵੀ ਕੀਤੀ ਤੇ ਇਸਰ ਕੰਪਨੀ ਵਾਲਿਆਂ ਦਾ ਤਾਂ ਉਦੋਂ ਵੀ ਵੜਾ ਕਰਕੇ ਆਵੇ ਉਹਨਾਂ ਦੇ ਪਤਾ ਨਹੀਂ ਕਿਹਦਾ ਥਾਫੜਾ ਸਰਕਾਰ ਦਾ ਥਾਫੜਾ ਮੈਨੇਜਮੈਂਟ ਦਾ ਥਾਫੜਾ ਕੋਈ ਵੀ ਸੁਣਵਾਈ ਨਹੀਂ ਕਰਦੇ ਛੁੱਟੀਆਂ ਬੋਨਸ ਗ੍ਰੈਚੁਇਟੀ ਨਾ ਤੇ ਸਾਰਾ ਧੱਕਾ ਪੂਰੇ ਪਲਾਂਟ ਦੇ ਵਿੱਚ ਸ਼ੋਸ਼ਣ ਵਰਕਰ ਦਾ ਜਿੰਨਾ ਇਸ ਪਲਾਂਟ ਤੋਂ ਹੁੰਦਾ ਮਿਲਦਾ ਸ਼ਾਇਦ ਕਿਤੇ ਨਾ ਹੁੰਦਾ ਦੱਸਿਆ ਜਾ ਰਿਹਾ ਕਿ ਜਿਹੜੇ ਵਰਕਰ ਕੰਮ ਕਰਦੇ ਆ ਨ ਬੂਟਾਂ ਵਰਦੀਆ ਮਰ ਕੇ ਵਰਦੀ ਨਹੀਂ ਮਿਲਦੀ ਜੀ ਠੀਕ ਹੈ ਵਰਦੀ ਨਹੀਂ ਮਿਲਦੀ ਜਿਹੜੇ ਬੂਟ ਹੈ ਸਾਲ ਚ ਦੋ ਵਾਰੀ ਹੁੰਦੇ ਉਹ ਇੱਕ ਵਾਰੀ ਦਿੰਦੇ ਆ ਠੀਕ ਹੈ ਕਿਸੇ ਤਰ੍ਹਾਂ ਦੇ ਐਸਆਈ ਦੇ ਸਕੂਲ ਤੁਸੀਂ ਐਂਬੂਲੈਂਸ ਦੀ ਸਹੂਲਤ ਨਹੀਂ ਸੜਕਾਂ ਦਾ ਬੁਰਾ ਹਾਲ ਹੈ ਇੱਥੇ ਸਾਈਕਲ ਸਕੂਟਰ ਚੱਲਦਾ ਨਹੀਂ ਚੰਗੀ ਤਰ੍ਹਾਂ ਬੜੀਆਂ ਟਮੰਡਾ ਸਾਰਾ ਪਲਾਂਟ ਹੀ ਮਤਲਬ ਕਿ ਦਾ ਮਤਲਬ ਕਿ ਨੁਕਸਾਨ ਹੋ ਰਿਹਾ ਜਿਹੜਾ ਬੱਕਰ ਦਾ ਇਹ ਪਲਾਂਟ ਪੂਰੇ ਦਾ ਪੂਰਾ ਹੀ ਜ਼ਿੰਮੇਵਾਰ ਮੰਗੇ ਕਰਦੇ ਆ ਵੀ ਜਿੱਦਾਂ ਜਨਰਲ ਆਏ ਸੜਕਾਂ ਹੋਗੀਆਂ ਐਂਬੂਲੈਂਸ ਹੋਗੀ ਬੂਟ ਵਰਦੀਆਂ ਹੋਗੀਆਂ ਠੀਕ ਹੈ ਐਸਆਈ ਦੀ ਸਹੂਲਤ ਹੋ ਗਈ ਸਾਨੂੰ ਇਹ ਪ੍ਰੋਵਾਈਡ ਕਰਿਆ ਜਾਣਾ ਸਾਡਾ ਸਾਲਵਾ ਟੈਂਡਰ ਚੇਂਜ ਹੋਵੇ ਉਹ ਇਨਕਰੀਮੈਂਟ ਲਾਇਆ ਜਾ ਵਰਕਰਾਂ ਦੇ ਵਿੱਚ ਰੋਸਨਾ ਪਾਇਆ ਜਾਵੇ ਵਰਕਰ ਦੀ ਕੋਈ ਸੇਫਟੀ ਵੀ ਹੈ ਨਹੀਂ ਸੇਫਟੀ ਵੀ ਹੈ ਨਹੀਂ ਵਰਕਰ ਦੀ ਕੋਈ ਕਾਨੂੰਨ ਲੱਗ ਤਵਾਡੇ ਬੰਦੇ ਕਹਿੰਦਾ ਭਾਬ ਵੀ ਜਿਹੜੀ ਇਹ ਸਹੂਲਤਾ ਹੈ ਤੁਹਾਨੂੰ ਪੂਰੀ ਨਹੀਂ ਮਿਲ ਰਹੀ ਹੈ ਨਹੀਂ ਜੀ ਨਹੀਂ ਵਰਦੀ ਕੁੱਟ ਜਾਂ ਸਾਨੂੰ ਬੜੀ ਆਸ ਸੀ ਜਦੋਂ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਪਲਾਂਟ ਗਵਰਨਮੈਂਟ ਨੇ ਲੈ ਲਿਆ ਸਾਨੂੰ ਬੜੀ ਆਸ ਸੀ ਗਵਰਨਮੈਂਟ ਤੋਂ ਵੀ ਗਵਰਨਮੈਂਟ ਲਊ ਦੂਸਰੇ ਪਲਾਂਟਾਂ ਦੀ ਤਰ੍ਹਾਂ ਸਾਨੂੰ ਮਤਲਬ ਕਿ ਸਾਰੀ ਸਹੂਲਤ ਮਿਲੂਗੀ ਪਰ ਇੱਥੇ ਮੈਂ ਜਿਹੜਾ ਪਹਿਲਾਂ ਘੋਸਰ ਇਹ ਕਹਿੰਦੇ ਸਾਡੇ ਕੋਲ ਪਾਵਰ ਹੈ ਨਹੀਂ ਪਟਿਆਲੇ ਗੱਲ ਕਰੋ ਅੱਛਾ ਪਹਿਲਾਂ ਆਪਣੇ ਸੀ ਲਹਿਰਾਂਮਾ ਬਥਰਮਲ ਪਲਾਂਟ ਦੇ ਬੰਸਲ ਸਾਹਿਬ ਚੀਫ ਇੰਜੀਨੀਅਰ ਦੇ ਅੰਡਰ ਕੀਤਾ ਸੀ ਇਹ ਤੇ ਰੋਪੜ ਚੀਫ ਇੰਜੀਨੀਅਰ ਦੇ ਅੰਡਰ ਕੀਤਾ ਸੀ ਠੀਕ ਹੈ ਤੇ ਸੁਣਵਾਈ ਵਾਸਤੇ ਅਸੀਂ ਲੈਟਰ ਜਦੋਂ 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 ਆਉਂਦੇ ਨੇ ਇਹ ਚੀਫ ਇੰਜੀਨੀਅਰ ਆਏ ਆਪਣੇ ਲਹਿਰੇ ਵਾਲੇ ਉਹਨਾਂ ਨੂੰ ਮੰਗ ਪਰ ਦਿੱਤਾ ਗਿਆ ਇਹ ਰੋਪੜਾਲੇ ਚੀਫ ਇੰਜੀਨੀਅਰ ਹੈ ਉਹਨਾਂ ਨੂੰ ਮੰਗ ਪੱਤਰ ਤਾਂ ਇਹਨਾਂ ਨੂੰ ਮੰਗ ਜਿਹੜਾ ਐਜ ਪ੍ਰੈਜ਼ੈਂਟ ਚੀਫ ਇੰਜੀਨੀਅਰ ਹੈ ਇਹਨਾਂ ਨੂੰ ਮੰਗ ਪੱਤਰ ਦੇ ਕੇ ਗਏ ਸੀ ਮਤਲਬ ਤੁਹਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਕੋਈ ਸੁਣਵਾਈ ਨਹੀਂ ਸਾਨੂੰ ਕਿਤੇ ਨਹੀਂ ਬੁਲਾਇਆ ਗਿਆ ਕਿਤੇ ਸਾਡੀ ਸਾਡੀ ਪੁੱਛੇ ਨਹੀਂ ਗਿਆ ਵੀ ਤੁਹਾਡੀ ਸਮੱਸਿਆ ਦਾ ਹੱਲ ਹੁੰਦਾ ਹੈ ਸਾਡਾ ਧੱਕਾ ਹੋ ਰਿਹਾ ਜੀ ਸਰਕਾਰ ਨੂੰ ਕੀ ਚੇਤਾਵਨੀ ਦਿੰਨੇ ਹੋ ਸਰਕਾਰ ਨੂੰ ਚੇਤਾਵਨੀ ਇਹ ਦਿੰਨੇ ਆ ਕਿ ਜੇ ਸਾਡਾ ਜਲਦੀ ਤੋਂ ਜਲਦੀ ਹੱਲ ਨਾ ਕੀਤਾ ਗਿਆ ਤੇ ਅਸੀਂ ਏਦੂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪੂਰੇ ਆਲ ਪਲਾਂਟ ਦਾ ਸੰਘਰਸ਼ ਵਿਡਾਂਗੇ ਜੀ ਮੇਨ ਗੇਟ ਦੇ ਬਾਹਰ ਠੀਕ ਹੈ ਕੀ ਨਾਂ ਪੈਂਟਡ ਰਣਾ ਰੱਜੇ ਸ਼ਰਮਾ ਜੀ ਮੈਂ ਯੂਨੀਵਰਸ ਚੀਫ ਡਵਾਈਜ਼ਰ ਹਾਂ ਕੀ ਕਰਨਾ ਜਿਹੜਾ ਥਰਮਲ ਪਾਰਟ ਦੇ ਬਾਹਰ ਵਰਕਰਾਂ ਨੂੰ ਨਾਲ ਲੈ ਕੇ ਤੇ ਨਾਰੇ ਪਾਈ ਕਰਨ ਦੀ ਕੀ ਲੋੜ ਪੈ ਗਈ ਦੇਖੋ ਜੀ ਪੁੱਛ ਤੇ ਇਹਨਾਂ ਦੀਆਂ ਇਸ ਵਾਰ ਆਪਣੀਆਂ ਪਰਖਾਵਾਂ ਕੱਟੀਆਂ ਗਈਆਂ ਨੇ ਇਹਨਾਂ ਨੇ ਆਪਣਾ ਮਤਲਬ ਕੀ ਹੱਕ ਲੈਣ ਲਈ ਤਰਨਾ ਦਿੱਤਾ ਸੀਗਾ ਉਹਦੇ ਵਿੱਚ ਕੀ ਹੋਇਆ ਵੀ ਜਿਹੜਾ ਸਾਡਾ ਕਲਾਇੰਟ ਵਾਲਾ ਜਾਂ ਜਿਹੜੇ ਆਪਣੇ ਨਾਲੋਂ ਕੰਟਰੈਕਟਰ ਨੇ ਉਹਨਾਂ ਨੇ ਇਹਨਾਂ ਦੀ ਤਿੰਨ ਤਿੰਨ ਚਾਰ ਚਾਰ ਦੀ ਬੇ ਕੱਟ ਦਿੱਤੀ ਗਈ ਆ ਮੇਨ ਸਾਡਾ ਮੁੱਖ ਕਰਨੇ ਸੀ ਸਿਮਰ ਕੰਪਨੀ ਵੱਲੋਂ ਤਰਨਾ ਲਗਾਇਆ ਗਿਆ ਸੀ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ ਤੇ ਇੱਕ ਤੇ ਬੰਦਾ ਆਪਣਾ ਹੱਕ ਲੈ ਲਈ ਤਨਖਾਹ ਲਾਉਂਦਾ ਹੈ ਮਤਲਬ ਕੀ ਤਰਨਾਮ ਰਾਇ ਕਰਦੇ ਨੇ ਤੇ ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਣ ਲਈ ਆਪਾਂ ਇਹ ਚਾਹੁੰਦੇ ਹਾਂ ਸਾਡੀ ਬਲੀ ਕੀਤੀ ਜਾਂਦੀ ਆ ਤੇ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਇਹਨਾਂ ਦੇ ਪੈਸੇ ਨਾ ਕੱਟ ਕੀਤੇ ਜਾਣ ਤੇ ਜੋ ਜਿਹੜੇ ਵਰਕਰ ਦਾ ਹੱਕ ਮੰਗਦਾ ਉਹਨੂੰ ਦਿੱਤਾ ਜਾਵੇ ਤੇ ਸਾਰੇ ਪਲਾਂਟ ਦੇ ਰੂਲ ਰੈਗੂਲੇਸ਼ਨ ਸਾਰੇ ਲਈ ਸੇਮ ਹੋਣੇ ਚਾਹੀਦੇ ਨੇ ਸਾਰੀਆਂ ਕੰਪਨੀਆਂ ਨੂੰ ਸੇਮ ਸਿਸਟਮ ਕਰਨਾ ਚਾਹੀਦਾ ਹੈ ਸਾਰਿਆਂ ਦਾ ਕੀ ਲੱਗਦਾ ਜਿਹੜੇ ਅੰਦਰ ਵਰਕਰ ਕੰਮ ਕਰਦੇ ਉਹਨਾਂ ਦਾ ਵੱਖਰਾ ਵੱਖਰਾ ਵਤੀਰਾ ਕੀਤਾ ਜਾ ਰਿਹਾ ਹਾਂਜੀ ਸਰ ਉਹਨਾਂ ਸਾਰਿਆਂ ਦਾ ਇੱਕੋ ਇੱਕ ਵਤੀਰਾ ਕੀਤਾ ਜਾ ਰਿਹਾ ਹੈ ਕਿਸੇ ਤੋਂ ਜ਼ਿਆਦਾ ਵੱਧ ਰਹੇ ਨੇ ਕਿਸੇ ਘੱਟ ਵੱਧ ਰਹੇ ਨੇ ਤੇ ਜੋ ਮਤਲਬ ਕਿ ਹੈਲਪਰ ਨੇ ਉਹਨਾਂ ਨਾਲ ਤੇ ਬਹੁਤ ਜ਼ਿਆਦਾ ਹੀ ਮਤਲਬ ਤੋਂ ਸਹੀ ਵਿਵਹਾਰ ਨਹੀਂ ਕੀਤਾ ਜਾ ਰਿਹਾ ਇਸ ਕਰਕੇ ਹੀ ਚਾਹੁੰਦੇ ਆ ਵੀ ਸਾਰੇ ਵਰਕਰਸ ਲਈ ਸਾਰਾ ਰੂਲ ਰੈਗੂਲੇਸ਼ਨ ਸੈਲਰੀ ਛੁੱਟੀਆਂ ਬੋਨਸ ਗ੍ਰੈਚੁਇਟੀ ਲੀਵ ਸਭ ਕੁਝ ਪ੍ਰੋਪਰ ਤਰੀਕੇ ਨਾਲ ਬਰਾਬਰ ਕੀਤਾ ਜਾਵੇ ਸਰਕਾਰ ਔਰ ਅਦਰ ਥਰਮਲ ਪਾਵਰ ਦੇ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਜੀ ਅਸੀਂ ਸਾਰੇ ਮੰਗ ਕਰਦੇ ਆ ਇੱਕ ਤੇ ਸਰਕਾਰੋਂ ਇਹ ਮੰਗ ਕਰਦੇ ਆ ਕਿ ਇੱਥੇ ਆਪਣੇ ਪੰਜਾਬੀ ਬੰਦੇ ਨੂੰ ਹਾਇਰ ਕੀਤਾ ਜਾਵੇ ਤਾਂ ਕਿ ਉਹਨਾਂ ਵਿਆੜੀ ਨਾਲ ਗੱਲਬਾਤ ਰੱਖ ਸਕੀ ਸਾਡੀ ਸੁਣ ਸਕਣ ਗੱਡੀ ਸੁਣਵਾਈ ਹੋ ਸਕੇ ਸਸ਼ਕਾ ਸਰ ਸਸ਼ਕਾ ਸਰ ਜੀ ਮੈਂ ਪੱਤਰਕਾਰ ਵਾਦ ਕਰਾਂ ਬੋਲੀਏ ਸਰ ਜਿਵੇਂ ਕਿ ਬਾਰਨਾ ਗੇਟ ਦੇ ਬਾਹਰ ਵਰਕਰਾਂ ਨੇ ਹੜਤਾਲ ਕੀਤੀ ਹੋਈ ਹੈ ਉਸ ਸੰਬੰਧ ਵਿੱਚ ਆਪਸੇ ਗੱਲ ਕਰਨੀ ਹੈ ਪੱਤਰਕਾਰ ਆਪ ਪੱਤਰਕਾਰ ਹੈ ਨਾ ਪੱਤਰਕਾਰ ਸੇ ਅਸੀਂ ਲੋਕ ਜੀਵਿਕੀਤੀ ਇਸਨ ਦਾ ਕੋਈ ਬਾਇਟ ਦੇਣੇ ਕਾ ऐसा नहीं है आपको जो भी बात करना है पीएसपी सील ऐसी बात करना है सर आप पर ऑब्जेक्शन लगा रहे हैं कि जो जीएम घोष है हमारी है मांगे नहीं मांगे हम आपसे कुछ नहीं बोलेंगे तो सर आपको आप... कहना है पूछना है पी एस पी सी अभी ये प्लान टेकओवर कितना पी एस पी सील्ड ने तो जो भी बोलने का अधिकार है पी एस पी सील्ड का है नहीं हमारा जीविका है सर बात तो ऐसे है आप जीएम बात बात नहीं करेंगे ना तो आपकी आपका पक पाना था क्या करना है, क्या, क्या कहना है आपका? ना आपका आपके साथ बात नहीं कर सकते आप तो मीडिया के मीडिया मीडिया से बात करने से लाउड नहीं है